ਤੇ ਜੇ ਆਪਾਂ ਹੁਣ ਜੈਵਿਕ ਖੇਤੀ ਕਰਨੀ ਹੈ ਤਾਂ ਪਹਿਲਾਂ ਆਪਾਂ ਨੂੰ ਸਬਜ਼ੀਆਂ ਦੀ ਚੋਣ ਵੀ ਉਹ ਕਰਨੀ ਪੈਣੀ ਹੈ ਜਿਹੜੀਆਂ ਸਬਜ਼ੀਆਂ ਬਾਜ਼ਾਰ ਦੇ ਵਿੱਚ ਤੁਹਾਨੂੰ ਦਾ ਵੱਧ ਮੁੱਲ ਦੇ ਸਕਣ ਤੇ ਉਹਨਾਂ ਦਾ ਉਤਪਾਦਨ ਜਿਹੜੀ ਪ੍ਰਣਾਲੀ ਸੌਖੀ ਹੋਵੇ ਤੇ ਜਿਹੜੀਆਂ ਉਹਨਾਂ ਦੀ ਤੱਤਾਂ ਦੀ ਲੋੜ ਘੱਟ ਹੋਵੇ। ਉਹਦੇ ਵਿੱਚ ਉਹਨਾਂ PAU ਨੇ ਇੱਕ ਸਿਫਾਰਸ਼ ਕੀਤੀ ਹੈ ਚੌਲਿਆਂ ਦੀ, ਕਾਉਪੀਜ਼, ਤੇ ਉਹਦੇ ਨਾਲ ਕੀਤੀ ਹੈ ਇੱਕ ਮਗਜ਼ ਕੱਦੂ। ਇੱਕ ਤਾਂ ਹੋਰ ਦੱਸਾਂ ਮੈਂ, ਕੁਦਰਤੀ ਖੇਤੀ ਜਾਂ ਆਪਾਂ ਕਹੀਏ ਆਰਗੈਨਿਕ ਜੈਵਿਕ ਖੇਤੀ ਦੇ ਵਿੱਚ ਜਿਹੜੀਆਂ ਫਸਲਾਂ ਖੇਤ ਤੇ ਬੋਝ ਘੱਟ ਪਾਉਂਦੀਆਂ ਨੇ, ਉਹ ਜ਼ਿਆਦਾ ਕਾਮਯਾਬ ਨੇ। ਜਿਹੜਾ ਆਪਾਂ ਜਦੋਂ ਹਰਾ ਮਾਦਾ ਬਾਹਰ ਕੱਢਦੇ ਨਾ, ਅਸੀਂ ਉਹਨੂੰ ਗਿਣਦੇ ਹਾਂ ਬੋਝ। ਜੇ ਅਸੀਂ ਹੁਣ ਇਹਦੇ ਸਿਰਫ ਤਿੰਨ ਕੁਇੰਟਲ ਬਾਹਰ ਕੱਢ ਰਹੇ ਹਾਂ, ਕਣਕ ਅਸੀਂ ਜਿਹੜੀ ਹੈਗੀ ਆ ਉਹ ਪੱਚੀ ਕੁਇੰਟਲ ਬਾਹਰ ਕੱਢਦੇ ਹਾਂ ਖੇਤ ਚੋਂ, ਸੁੱਕਾ ਮਾਦਾ, ਨਾਲ ਪਰਾਲੀ ਵੀ ਕੱਢਦੇ ਹਾਂ ਬਾਹਰ। ਇਹ ਸਿਰਫ ਆਪਾਂ ਤਿੰਨ ਕੁਇੰਟਲ ਹੀ ਬਾਹਰ ਕੱਢਿਆ ਖੇਤ ਦੇ ਵਿੱਚੋਂ। ਤੇ ਦੇਖੋ, ਤਿੰਨ ਕੁਇੰਟਲ ਦੇ ਨਾਲ ਧਰਤੀ ਨੂੰ ਕੋਈ ਫਰਕ ਨਹੀਂ ਪਿਆ ਉਹਦੇ ਨਾਲ ਉਹਨੂੰ। ਕੋਈ ਉਹਦੀ ਜਿਹੜੀ ਹੈਗੀ ਹੈ ਉਹਦੀ ਉਹਦੀ ਕੋਈ ਉਪਜਾਊ ਸ਼ਕਤੀ ਨਹੀਂ ਘਟੀ ਹੁੰਦੀ, ਕੋਈ ਫਰਕ ਨਹੀਂ ਪਿਆ ਧਰਤੀ ਨੂੰ। ਉਹ ਤੁਹਾਨੂੰ ਬੜੀ ਖੁਸ਼ੀ ਖੁਸ਼ੀ ਨਾਲ ਤੁਹਾਨੂੰ ਤਿੰਨ ਕੁਇੰਟਲ ਜਿਹੜਾ ਹੈਗਾ ਉਹ ਝਾੜ ਤੁਹਾਨੂੰ ਦੇ ਦੇਗੀ। ਇਹ ਚੌਲੇ ਦੀਆਂ ਆ ਜਾਂਦੀਆਂ ਫ ਜਿਹੜੇ ਚੌ ਚੌਲੇ ਕਹਿੰਦੇ ਕਾਉਪੀਜ਼ ਹੈ, ਇਹਦੀਆਂ ਫਲੀਆਂ ਹੁੰਦੀਆਂ ਜਿਹੜੀਆਂ, ਇਹਦਾ ਵੀ ਬੜਾ ਰੁਝਾਨ ਵੱਧ ਰਿਹਾ ਜੀ। ਇਹਦਾ ਵੀ ਆਪਾਂ ਇਹ ਵੀ ਬਹੁਤ ਘੱਟ ਬ- ਝਾੜ ਜ਼ਿਆਦਾ ਹੁੰਦਾ, ਪਰ ਇਹ ਖੁਦ ਹੀ ਜਿਹੜੀਆਂ ਹੈਗੀਆਂ, ਜੜ੍ਹਾਂ ਜਿਹਦੇ 'ਚ ਗੰਢਾਂ ਹੁੰਦੀਆਂ, ਫਲੀਦਾਰ ਫਸਲ ਹੈਗੀ ਹੈ, ਇਹ ਵੀ ਧਰਤੀ ਤੇ ਬਹੁਤ ਘੱਟ ਬੋਝ ਪਾਉਂਦੀਆਂ। ਤੇ ਇਹਦੇ ਬਾਅਦ ਆਪਾਂ ਬੀਜਦੇ ਹਾਂ ਗਾਜਰਾਂ, ਸਾਡੇ ਜਿਹੜਾ ਸਿਫਾਰਸ਼ ਕੀਤੀ ਹੈ, ਕਿਉਂਕਿ ਜਿਹੜਾ ਇਹਨਾਂ ਨੇ ਹੁਣ ਘੱਟ ਲਿਆ, ਤਾਕਤ ਘੱਟ ਲਈ ਹੈ, ਉਹ ਗਾਜਰਾਂ ਵਾਸਤੇ ਬਚ ਗਈ। ਤੇ ਗਾਜਰਾਂ ਨੇ ਉੱਥੇ ਬਹੁਤ ਵਧੀਆ ਝਾੜ ਜਿਹੜਾ ਗਾਜਰਾਂ ਦੇ ਆਉਂਦਾ ਤੇ ਕੁਦਰਤੀ ਖੇਤੀ ਵਿੱਚ ਰੰਗ ਵੀ ਵਧੀਆ ਬਣ ਜਾਂਦਾ ਇਹਨਾਂ ਦਾ। ਪਰ ਅਸੀਂ ਨਾ ਇਹ ਦੇਖਿਆ ਕਿ ਜਿਹੜਾ ਪਹਿਲਾਂ ਅਸੀਂ ਜਿਹੜੇ ਕੁਦਰਤੀ ਖੇਤੀ ਦੇ ਤਰੀਕੇ ਹੈਗੇ ਆ, ਜੀਵ ਅੰਮ੍ਰਿਤ ਹੈ, ਘਣ ਜੀਵ ਅੰਮ੍ਰਿਤ ਹੈ, ਉਹਨਾਂ ਦੇ ਨਾਲ ਨਾਲ ਸਾਨੂੰ ਰੂੜੀ ਪਾਉਣੀ ਪੈਂਦੀ ਹੈ, ਕਿਉਂਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਨਾ ਜੈਵਿਕ ਮਾਦਾ ਜਿਹੜਾ ਹੈਗਾ, ਆਰਗੈਨਿਕ ਕਾਰਬਨ ਹੈ, ਉਹ ਘੱਟ ਹੈਗੀ ਹੈ। ਇਸ ਕਰਕੇ ਤੁਸੀਂ ਨਾ ਰੂੜੀ ਨਾਲ ਜ਼ਰੂਰ, ਅਸੀਂ ਇਹ ਸਿਫਾਰਸ਼ ਕੀਤੀ ਹੈ ਕਿ ਰੂੜੀ ਨਾਲ ਜ਼ਰੂਰ ਪਾਓ। ਉਹਦੇ ਇਲਾਵਾ ਤੁਸੀਂ ਜਿਹੜੀਆਂ ਸਾਰੀਆਂ ਪ੍ਰੈਕਟਿਸ ਹੈਗੀਆਂ ਹੁੰਦੀਆਂ, ਮਲਚਿੰਗ ਕਰਨੀ ਹੈ ਆਪਣਾ, ਹੈ ਨਾ, ਜੀਵ ਅੰਮ੍ਰਿਤ ਹੈ, ਘਣ ਜੀਵ ਅੰਮ੍ਰਿਤ, ਉਹ ਤੁਸੀਂ ਪਾ ਕੇ ਨਾਲ ਉਹਦੇ ਹਰੇਕ ਫਸਲ ਨੂੰ, ਇਹ ਤਿੰਨੋਂ ਫਸਲਾਂ ਨੂੰ ਦੋ ਤੋਂ ਢਾਈ ਟਨ ਜਿਹੜੀ ਰੂੜੀ ਹੈ ਉਹ ਪਾ ਕੇ, ਟਰਾਲੀ ਰੂੜੀ ਪਾ ਕੇ ਤੁਸੀਂ ਬਹੁਤ ਵਧੀਆ ਜਿਹੜਾ ਹੈਗਾ ਉਹ ਝਾੜ ਉਹਨਾਂ ਤੋਂ ਲੈ ਸਕਦੇ ਹੋ।